ਕਿ ਜੇ ਤੁਸੀਂ ਸੱਚੀ ਮੁੱਚੀ ਐਕਸੈਪਟ ਕਰ ਲਿਆ, ਸੱਚੀ ਮੁੱਚੀ ਹੀ ਸਰੈਂਡਰ ਕਰਤਾ, ਕਿਸੇ ਰਿਸ਼ਤੇ ਦੇ ਵਿੱਚ ਵੀ, ਘਰ ਦੇ ਵਿੱਚ ਵੀ, ਦਫ਼ਤਰ ਦੇ ਵਿੱਚ ਵੀ, ਗੱਲ ਇਹ ਕਿ ਤੁਸੀਂ ਕਰਦੇ ਕਿਸ ਪੱਧਰ ਤੇ ਹੋ। ਅਸੀਂ ਆਮ ਤੌਰ ਤੇ ਉੱਪਰੋਂ ਉੱਪਰੋਂ ਕਰਦੇ ਹਾਂ ਕਿ ਹਾਂ ਹਾਂ, ਮੰਨ ਲਈ, ਮੰਨ ਲਈ ਤੇਰੀ ਗੱਲ, ਠੀਕ ਹੈ, ਠੀਕ ਹੈ।
ਹੂੰ।
ਇਦਾਂ ਨਹੀਂ ਹੈ।
ਕਈ ਵਾਰ ਤਾਂ ਪੂਰੀ ਸੁਣੀ ਵੀ ਨਹੀਂ ਹੁੰਦੀ।
ਮੈਂ ਤੁਹਾਨੂੰ ਆਪਣੀ ਇੱਕ ਪ੍ਰੈਕਟੀਕਲ ਮੇਰੀ ਨਾਲ ਜਿਹੜੀ ਵਾਪਰੀ, ਮੈਂ ਤੁਹਾਨੂੰ ਉਹ ਸੁਣਾਉਣਾ।
ਜੀ।
ਅਸੀਂ ਇੱਥੇ ਇੱਕ ਸੈਂਟਰ ਬਣਾਇਆ ਸੀ, ਉਹ ਸੈਂਟਰ ਦਾ ਨਾਂ ਹੀ ਸੀਗਾ ਸੋਸ਼ਲ ਇੰਪੈਕਟ ਅਸੈਸਮੈਂਟ, ਮਤਲਬ Centre for Social Impact Assessment।
ਜੀ।
ਜਦੋਂ ਆ ਬਾਰਡਰ ਦੇ ਉੱਪਰ ਆਪਣੇ ਨਾ ਲੱਗ ਰਹੀ ਸੀ ਤਾਰ, ਉਦੋਂ B S F ਵਾਲਿਆਂ ਨੇ ਕੋਈ ਪ੍ਰੋਜੈਕਟ ਭੇਜਿਆ ਸਾਡੇ ਕੋਲ, ਉਹਦੀ ਸੋਸ਼ਲ ਇੰਪੈਕਟ ਅਸੈਸਮੈਂਟ ਕਰਨੀ ਸੀ ਵੀ ਇਹਦਾ ਇੰਪੈਕਟ ਕੀ ਪਊਗਾ ਜਾਂ ਹੋਰ।
ਜੀ। ਹੂੰ।
ਅਸੀਂ ਚਿੱਠੀ ਪੱਤਰ ਕਰਿਆ। ਚਿੱਠੀ ਪੱਤਰ ਤੋਂ ਬਾਅਦ ਜੀ ਇੱਕ ਦਿਨ ਮਤਲਬ ਇਹ ਹੋਇਆ ਵੀ ਕਹਿੰਦੇ ਕਮਾਂਡੈਂਟ ਸਾਹਿਬ ਆਪ ਮਿਲਣਾ ਚਾਹੁੰਦੇ ਨੇ।
ਹੂੰ।
ਉਹ ਜੀ ਕਮਾਂਡੈਂਟ ਸਾਹਿਬ ਆ ਗਏ। ਸਾਨੂੰ ਤਾਂ ਪਤਾ ਨਹੀਂ ਸੀ, ਮਤਲਬ ਮੋਟਾ ਜਿਹਾ ਅਸੀਂ ਹਿਸਾਬ ਲਾਇਆ ਅਸੀਂ, ਚਲੋ ਦਫ਼ਤਰ ਦੀਆਂ ਫਾਈਲਾਂ ਫੂਲਾਂ ਇਕੱਠੀਆਂ ਕਰਕੇ ਰੱਖੀਆਂ। ਸਡਨਲੀ ਮਤਲਬ ਸਾਢੇ ਇੱਕ ਨੌ ਦਸ ਕੁ ਵਜੇ ਦੋ ਸ- ਮਤਲਬ ਆਏ ਫੌਜੀ, ਉਹ ਅੰਦਰ ਆ ਕੇ ਇਦਾਂ ਇੱਕ ਇੱਧਰਲੇ ਪਾਸੇ ਇੱਧਰ ਗੰਨਾਂ ਲੈ ਕੇ ਖੜੇ ਹੋ ਗਏ, ਦੋ ਪਿੱਛੇ ਖੜੇ ਹੋ ਗਏ ਤੇ ਕਮਾਂਡਰ ਸਾਹਿਬ ਐਂਟਰ ਕੀਤੇ, ਛੇ ਫੁੱਟ ਦੇ, ਮੁੱਛਾਂ ਵਾਲੇ ਪੂਰੇ।
ਹੂੰ।
ਤੇ ਆਉਂਦੀ ਸਾਰ ਉਹਨੇ, ਮੈਂ ਦਫ਼ਤਰ ਛੋਟਾ ਜਿਹਾ ਹੀ ਦਫ਼ਤਰ ਸੀ, ਮੈਂ ਬੈਠਾ ਸੀ, ਮੈਂ ਵੀ ਖੜਾ ਹੋ ਗਿਆ। ਚਲੋ ਉਹ ਕਹਿੰਦਾ, "What is this bloody hell?" ਜੇ ਉਹ ਉਹਨੇ ਕਰਕੇ ਕਿਹਾ ਕਿ ਇਹ ਕੀ ਹੈ ਇੰਪੈਕਟ ਅਸੈਸਮੈਂਟ? ਮਤਲਬ ਉਹਨੇ ਜੀ ਪੂਰਾ ਆਪਣਾ ਕਰਤਾ, ਮਤਲਬ ਪੰਜ ਸੱਤ ਸੈਂਟੈਂਸ ਜਿਹੜੇ ਉਹ ਅੰਗਰੇਜ਼ੀ ਦੇ ਉਹਨੂੰ ਆਉਂਦੇ ਸੀ, ਉਹਨੇ ਉਹ ਖਰਚ ਤੇ ਆਉਂਦੀ ਸਾਰ।
ਹੂੰ, ਹੂੰ।
ਤੇ ਉਹ ਤੋਂ ਬਾਅਦ ਹਿੰਦੀ ਪੰਜਾਬੀ ਚ ਹੀ ਆਉਣਾ ਹੁੰਦਾ। ਅੱਛਾ, ਮੈਂ ਖੜਾ ਹੋਇਆ, ਮੈਂ ਉਹਨੂੰ ਕਿਹਾ, "ਜੀ ਸਰ, ਬੈਠੋ ਤੁਸੀਂ, ਕੋਈ ਗੱਲ ਨਹੀਂ।" ਚਲੋ ਜੀ, ਉਹ ਬੈਠ ਕੇ ਪਾਣੀ ਪੂਣੀ ਮੰਗਾਇਆ ਤੇ ਮੈਂ ਉਹਨੂੰ ਹੱਸਦੇ ਹੱਸਦੇ ਕਿਹਾ, ਮੈਂ ਕਿਹਾ, ਤੁਸੀਂ ਫੌਜੀ ਹੋ, ਜਰਨੈਲ ਹੋ, ਕਮਾਂਡਰ ਹੋ, ਤੁਹਾਨੂੰ ਹਮਲਾ ਕਰਨਾ ਸਿਖਾਇਆ ਜਾਂਦਾ ਹੈ, ਉਹ ਤੁਸੀਂ ਕਰ ਲਿਆ, ਤੇ ਅਸੀਂ ਪ੍ਰੋਫੈਸਰ ਹਾਂ, ਸਾਨੂੰ ਮਤਲਬ ਸਰੈਂਡਰ ਕਰਨਾ ਹੀ ਸਿਖਾਇਆ ਜਾਂਦਾ ਹੈ ਅਸਲ ਦੇ ਵਿੱਚ, ਜਾਂ ਐਕਸੈਪਟ ਕਰਨਾ ਹੀ ਸਿਖਾਇਆ ਜਾਂਦਾ ਹੈ। ਤੁਸੀਂ ਆਉਂਦੇ ਸਾਰ ਸਮਝਾਉਣਾ ਨਹੀਂ ਹੁੰਦਾ, ਤੁਸੀਂ ਤਾਂ ਮਤਲਬ ਚੜ੍ਹਨਾ ਹੀ ਹੁੰਦਾ ਬੰਦੇ ਤੇ।
ਹੂੰ।
ਸਾਨੂੰ ਸਿਖਾਇਆ ਜਾਂਦਾ ਵੀ ਅਸੀਂ ਦੂਜੇ ਨੂੰ ਪਹਿਲਾਂ ਸਮਝਣਾ ਹੈ, ਫਿਰ ਸਮਝਾਉਣਾ ਹੈ।
ਹੂੰ।
ਸੋ ਹੁਣ ਆਪਾਂ, ਤੁਸੀਂ ਬੈਠੋ, ਆਪਾਂ ਸਮਝਦੇ ਹਾਂ ਤੇ ਸਮਝਾਉਂਦੇ ਹਾਂ।
ਹੂੰ।
ਬਸ ਇੰਨਾ ਕਹਿਣ ਦੀ ਦੇਰ ਸੀਗੀ ਤੇ ਚਾਹ ਆ ਗਈ ਤੇ ਉਹਨੇ ਕੋਈ ਗੱਲ ਹੀ ਨਹੀਂ ਕਰੀ।
ਹੂੰ।
ਕਹਿੰਦਾ, ਜੋ ਤੁਸੀਂ ਕਰੋਗੇ ਠੀਕ ਹੀ ਕਰੋਗੇ। ਜਾਣ ਲੱਗੇ ਵੀ ਅਸੀਂ ਬਹੁਤ ਦੇਰ ਗੱਲਾਂ ਕਰਦੇ ਰਹੇ। ਹਰਿਆਣਵੀ ਸੀ ਉਹ, ਵਧੀਆ, ਬਹੁਤ ਵਧੀਆ ਬੰਦਾ।
ਅੱਛਾ।
ਉਹ ਕਹਿੰਦਾ, ਯੂਨੀਵਰਸਿਟੀ 'ਚ ਪੜ੍ਹਨ ਦਾ ਮੌਕਾ ਨਹੀਂ ਮਿਲਿਆ, ਅਸੀਂ ਤਾਂ ਐਵੇਂ ਕਰਕੇ ਫੌਜ 'ਚ ਚਲੇ ਗਏ ਤੇ ਪਹਿਲੀ ਵਾਰੀ ਹਾਂ, ਪਹਿਲੀ ਪਹਿਲੀ ਵਾਰੀ ਕਹਿੰਦਾ ਸੁਣਿਆ ਬਹੁਤ ਸੀ ਵੀ ਯੂਨੀਵਰਸਿਟੀ 'ਚ ਕਹਿੰਦਾ ਬੰਦਿਆਂ ਦਾ ਕੋਈ ਲੈਵਲ ਹੁੰਦਾ, ਪਹਿਲੀ ਵਾਰੀ ਕਹਿੰਦਾ ਮੇਲ ਹੋਇਆ।
ਪਲੱਸ ਟੂ ਕਰਕੇ ਐਨਡੀਏ ਚਲੇ ਗਏ।
ਤੇ ਉਹ ਬਿਲਕੁਲ ਜਾਣ ਲੱਗੇ ਉਹ ਹੱਥ ਬੰਨ੍ਹ ਕੇ, ਜੱਫੀ ਪਾ ਕੇ ਕਹਿੰਦਾ, ਮੈਨੂੰ ਸੱਦ ਲਿਆ ਕਰੋ ਕਿਸੇ ਨਾ ਕਿਸੇ ਬਹਾਨੇ। ਮਤਲਬ ਕੰਮ ਤਾਂ ਚਲੋ ਅਸੀਂ ਉਹਨਾਂ ਦਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਅਸੀਂ ਵੈਸੇ ਹੀ ਠੀਕ ਕਰਨਾ।
ਹਮਲੇ ਤੋਂ ਬਿਨਾਂ ਦੂਜੀਆਂ ਗੱਲਾਂ ਵੀ ਸਮਝ ਆ ਜਾਣ।
ਹਾਂ, ਮੈਂ ਕਿਹਾ ਮੈਂ ਵੈਸੇ ਹੀ ਠੀਕ ਕਰਨਾ ਸੀ ਤਾਂ ਮਤਲਬ ਉਹਨੂੰ ਉਹਨੂੰ ਇੱਕਦਮ ਲੱਗਿਆ ਵੀ ਉੱਪਰੀ ਜਗ੍ਹਾ ਤੁਸੀਂ ਜਾ ਰਹੇ ਹੋ।
ਹੂੰ।
ਜਦੋਂ ਗੱਲਾਂ ਗੱਲਾਂ ਦੇ ਵਿੱਚ ਉਹਨੂੰ ਮੈਂ ਕਿਹਾ ਵੀ ਦੇਖੋ, ਉਹ ਕਹਿੰਦਾ ਵੀ ਸਾਡੀ ਇਦਾਂ ਦੇਣ ਜੇ ਉਹ, ਮੈਂ ਕਿਹਾ ਤੁਹਾਡੀ ਦੇਣ ਦਾ ਕੀ ਮਸਲਾ, ਅਸੀਂ ਤਾਂ ਜੇ ਸ਼ਾਂਤੀ ਨਾਲ ਸੌਂਦੇ ਹਾਂ ਤੁਹਾਡੀ ਦੇਣ ਕਰਕੇ ਸੌਂਦੇ ਹਾਂ। ਤੁਸੀਂ ਬਾਰਡਰ ਤੇ ਖੜੇ ਹੁੰਦੇ ਹੋ ਰਫਲ ਲੈ ਕੇ, ਅਸੀਂ ਸੁੱਤੇ ਪਏ ਹੁੰਦੇ ਹਾਂ।